ਉਹੀ ਭਗਵੰਤ ਮਾਨ ਹੈ, ਉਹਦਾ ਹੀ ਪੁੱਤ ਬਣਿਆ ਵਾ, ਉਹੀ ਮੋਦੀ ਹੈ, ਉਹੀ ਅਮਿਤ ਸ਼ਾਹ ਹੈ, ਸਭ ਇਹਨਾਂ ਦੀ ਇੱਕ ਗੱਲ ਹੈ। ਇਹ ਕਾਰਪੋਰੇਟ ਘਰਾਣੇ ਆ ਨਾ ਜਿਹੜੇ, ਇਹ ਉਹਨਾਂ ਦੇ ਚਮਚੇ। ਇਹਨਾਂ ਦੀ ਕਾਰਪੋਰੇਟ ਘਰਾਣਿਆਂ ਨਾਲ ਸਾਰੀ ਉਹ ਹੋਈ ਵੀ ਹੈ।
ਸਾਡੀਆਂ ਬੇਬੇ ਨੂੰ ਕੱਲੀ ਕੱਲੀ ਗੱਲ ਦਾ ਪਤਾ ਜੀ, ਕਾਰਪੋਰੇਟ ਘਰਾਣੇ ਕੀ ਆ।
ਕਾਰਪੋਰੇਟ ਘਰਾਣੇ ਅੰਬਾਨੀ ਤੇ ਅਡਵਾਨੀ।
ਇਹ ਸਮਝ ਆ ਸੰਘਰਸ਼ ਦੀ, ਜਿਹੜੇ ਸਾਨੂੰ ਪੁੱਛਦੇ ਆ ਇੱਥੇ।
ਉਹ ਕਹਿੰਦੇ ਆ ਵੀ ਕਦੋਂ ਅਸੀਂ ਪੰਜਾਬ ਨੂੰ ਖਰੀਦ ਲਈਏ, ਕਦੋਂ ਅਸੀਂ ਇਹਨਾਂ ਨੂੰ ਜੱਟਾਂ ਨੂੰ ਜ਼ਮੀਨਾਂ ਤੋਂ ਬਾਹਰ ਕੱਢ ਦਈਏ। ਅਸੀਂ ਇਹ ਗੱਲ ਕਹਿੰਦੇ ਆ ਵੀ ਜਾਂ ਅਸੀਂ ਮਰ ਜਾਂਗੇ ਤੇ ਜਾਂ ਮਾਰ ਦਿਆਂਗੇ। ਅਸੀਂ ਆਪਦੀ ਜ਼ਮੀਨ, ਸਾਡੀਆਂ ਜ਼ਮੀਰਾਂ ਜਾਗਦੀਆਂ, ਅਸੀਂ ਜ਼ਮੀਨ ਨਹੀਂ ਛੱਡਦੇ। ਅਸੀਂ 1 ਇੰਚ ਵਾਸਤੇ ਭਰਾ ਨੂੰ ਭਰਾ ਮਾਰ ਦਿੰਦਾ, 5 ਮਿੰਟ ਅਸੀਂ ਪਾਣੀ ਦੇ ਨਹੀਂ ਜਰਦੇ, ਪਾਣੀ ਪਿੱਛੇ ਦੂਜਾ ਆਪਦੇ ਭਰਾ ਨੂੰ ਵੱਢ ਦਿੰਦਾ।
ਬੇਬੇ, ਬੇਬੇ, ਮੈਂ ਤਾਂ ਬਹੁਤ ਅਪੀਲਾਂ ਕਰਦਾ, ਇੱਕ ਅਪੀਲ
ਅਸੀਂ ਜ਼ਮੀਨ ਨਹੀਂ ਜਾਣ ਅਸੀਂ ਜ਼ਮੀਨ ਨਹੀਂ ਜਾਣ ਦੇਵਾਂਗੇ, ਮਰ ਜਾਂਗੇ।
ਜਿਹੜੇ ਬਾਹਰ ਜਾਂਦੇ ਆ।
ਇਹ ਗੱਲ ਕਹਿੰਦੇ ਆ।
ਬਾਈ ਪਿੱਛੇ ਕਰੀਂ ਥੋੜਾ।
ਸਾਡੇ ਬਾਈ ਡੱਲੇਵਾਲ ਦਾ ਕੁਝ ਨਹੀਂ ਹੁੰਦਾ, ਉਹਦੇ ਤੇ ਪਰਮਾਤਮਾ ਦਾ ਹੱਥ ਆ, ਉਹ ਸਿਮਰਨ ਕਰਦੇ ਆ, ਗੁਰੂ ਘਰ ਨਾਲ ਜੁੜੇ ਹੋਏ ਆ, ਉਹਨਾਂ ਨੂੰ ਕੁਝ ਨਹੀਂ ਹੁੰਦਾ।
ਥੋੜਾ ਜਿਹਾ ਇੱਧਰ ਬਾਈ ਹੁਣੀ ਆਉਂਦੇ।
ਸਾਨੂੰ ਬਹੁਤ ਆਸ ਉਮੀਦ ਹੈ, ਕੁਝ ਨਹੀਂ ਹੋਣ ਦੇਵਾਂਗੇ। ਜੇ ਉਹਨਾਂ ਨੂੰ ਬਾਈ ਚਾਂਸ ਹੋ ਗਿਆ, ਅਸੀਂ ਇੱਥੋਂ ਧਰਨਾ ਨਹੀਂ ਚੱਕਾਂਗੇ। ਜੇ ਮੋਦੀ ਸਰਕਾਰ ਨੇ ਸਾਡੀਆਂ ਜਾਨਾਂ ਲੈਣੀਆਂ ਤਾਂ ਲੈ ਲੇ।
ਕੈਮਰੇ ਵੱਲ ਵੇਖ ਕੇ ਕਹੋ।
ਜਿੰਨੀਆਂ ਲੈਣੀਆਂ। ਜੇ ਉਹਨਾਂ ਨੇ ਸਾਡੇ ਖੂਨ ਦਾ ਮੋਦੀ ਪਿਆਸਾ ਹੈ, ਆਹ ਸੜਕਾਂ ਦੇ ਉੱਤੇ ਸਾਡਾ ਜਿੰਨਾ ਉਹਨੇ ਖੂਨ ਡੁਲਾਉਣਾ ਡੁਲਾ ਲੇ, ਅਸੀਂ ਆਪਦੀ ਜਾਨ ਦੇਣ ਨੂੰ ਤਿਆਰ ਹਾਂ। ਤੇ ਅਸੀਂ ਇਹ ਸੰਘਰਸ਼ ਨਹੀਂ ਛੱਡਾਂਗੇ, ਅਸੀਂ ਆਪਦਾ ਇੱਥੋਂ ਨਹੀਂ ਜਾਵਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਨਾ ਮੋਦੀ ਮੰਨਦਾ। ਅਸੀਂ ਇੱਥੋਂ ਜਾਣ ਵਾਲੇ ਨਹੀਂ। ਅਸੀਂ ਨਹੀਂ ਜਾਵਾਂਗੇ। ਇੱਕ ਆਗੂ ਦੀ ਜਾਨ ਲੈ ਲੂਗਾ, ਸਾਡਾ ਦੂਜਾ ਬੈਠ ਜੂ। 17 ਆਗੂਆਂ ਦੇ ਅਸੀਂ ਨਾਂ ਦਿੱਤੇ, ਉਦੋਂ ਬਾਅਦ ਅਸੀਂ ਵੀ ਆਪਦੇ ਨਾਂ ਦਿੱਤੇ ਆ, ਸਾਡੇ ਰਜਿਸਟਰ ਤੇ ਲਿਖੇ ਪਏ ਆ। ਅਸੀਂ ਆਪਦੀਆਂ ਜਾਨਾਂ ਦੇਣ ਨੂੰ ਤਿਆਰ ਆ, ਪਰ ਅਸੀਂ ਜਾਣ ਵਾਲੇ ਨਹੀਂ। ਅਸੀਂ ਆਪਦੇ ਹੱਕ ਲੈ ਕੇ, ਮੰਗਾਂ ਲੈ ਕੇ ਅਸੀਂ ਫੇਰ ਜਾਵਾਂਗੇ।
ਆਹ ਸੁਣ ਲਓ ਗੱਲ ਧਿਆਨ ਨਾਲ।
ਨਹੀਂ ਜਾਂਦੇ।
ਆਹ ਗੱਲ ਸੁਣਨ ਵਾਲੀ ਹੈ।
ਜੇ ਸਾਡੇ ਆਗੂ ਦੀ ਜਾਨ ਵੀ ਚਲੀ ਗਈ ਨਾ।
ਕੱਲੇ ਡੱਲੇਵਾਲ ਸਾਹਿਬ ਤੱਕ ਗੱਲ ਸੀਮਤ ਨਹੀਂ ਗੀ। ਔਰ ਤੁਹਾਨੂੰ ਇੰਨਾ ਦੱਸ ਦਈਏ,
ਇੱਕ ਡੱਲੇਵਾਲ ਨਹੀਂ ਸਾਡਾ, ਅਸੀਂ ਸਾਰੇ ਡੱਲੇਵਾਲ ਬਣ ਕੇ ਦਿਖਾਵਾਂਗੇ ਇਹਨਾਂ ਨੂੰ।
ਔਰ ਤੁਹਾਡੇ ਪ੍ਰਤੀ ਗੁੱਸਾ ਜੋ ਵਧੂਗਾ ਉਸ ਤੋਂ ਬਾਅਦ, ਉਹਦਾ ਅੰਦਾਜ਼ਾ ਲਾ ਲਓ। ਇਹ ਕਿੰਨੀ ਲੰਬੀ ਫਹਿਰਿਸਤ ਹੈ, ਕਿੰਨੀ ਲੰਬੀ ਲਿਸਟ ਹੈ, ਇਹ ਜ਼ਰਾ ਵੇਖ ਲਿਓ ਜੇ। ਕੱਲਾ ਡੱਲੇਵਾਲ ਸਾਹਿਬ ਤੇ ਗੱਲ ਨਹੀਂ ਰੁਕਣੀ ਗੀ, ਇਹ ਗੱਲ ਬੜੀ ਦੂਰ ਤੱਕ ਜਾਊਗੀ।
ਅਡਵਾਨੀ ਤੇ ਉਹਨਾਂ ਦੇ ਉਹ ਨਹੀਂ ਬਣਨ ਦਿੰਦੇ ਇੱਥੇ ਮਾਲ, ਤੇ ਉਹਨਾਂ ਤੋਂ ਲੈ ਕੇ ਅਸੀਂ ਕਿਲੋ ਕਿਲੋ ਆਟਾ ਨਹੀਂ ਖਾਣਾ।
ਭਿਖਾਰੀ ਬਣਾ ਦੇਣਗੇ ਬੇਬੇ, ਰੀਂਗਣ ਲਾ ਦੇਣਗੇ ਕੀੜਿਆਂ ਵਾਂਗੂ।
ਇਹਨਾਂ ਨੇ ਦੇਖੋ ਸਰਕਾਰਾਂ ਨੇ ਕੀ ਕੀਤਾ ਹੈ, ਪੈਨਸ਼ਨਾਂ ਦੇ ਦਿਓ ਇਹਨਾਂ ਨੂੰ, ਕਣਕ ਦੇ ਦਿਓ ਇਹਨਾਂ ਨੂੰ, ਆਟਾ ਦੇ ਦਿਓ ਇਹਨਾਂ ਨੂੰ ਫ੍ਰੀ ਚ। ਅਸੀਂ ਫ੍ਰੀ ਚੀਜ਼ਾਂ ਸਰਕਾਰ ਤੋਂ ਨਹੀਂ ਲੈਣੀਆਂ। ਸਾਨੂੰ ਨਾ ਪੈਨਸ਼ਨ ਦੀ ਲੋੜ ਹੈ, ਨਾ ਸਾਨੂੰ ਇਹਨਾਂ ਦੇ ਆਟੇ ਦੀ ਲੋੜ ਹੈ, ਨਾ ਸਾਨੂੰ ਕਣਕ ਦੀ ਲੋੜ ਹੈ। ਅਸੀਂ ਕੁਝ ਨਹੀਂ ਲੈਣਾ। ਸਾਨੂੰ ਨੌਕਰੀਆਂ ਦੇਣ ਸਾਡੀਆਂ, ਸਾਨੂੰ ਮੰਗਾਂ ਦੇਣ ਸਾਡੇ, ਸਾਨੂੰ ਹੱਕ ਦੇਣ। ਅਸੀਂ ਉਹ ਲੈਣਾ ਹੈ, ਉਹ ਮੰਗਣਾ ਹੈ। ਅਸੀਂ ਭਿਖਾਰੀ ਨਹੀਂ ਹੈਗੇ, ਅਸੀਂ ਉਹ ਚੀਜ਼ਾਂ ਨਹੀਂ ਮੰਗਣੀਆਂ ਜਿਹੜੀਆਂ ਸਾਨੂੰ
ਹੁਣ ਨਾ ਇਹ ਬੜੇ ਬੰਦੇ ਆਂਹਦੇ ਨੇ, ਖਾਸ ਕਰ ਸਾਡੇ ਲਈ ਤਾਂ, ਯਾਰ ਇਹ ਕਿਉਂ ਤੁਰੇ ਫਿਰਦੇ ਆ? ਹੁਣ ਦੱਸੋ, ਅਸੀਂ ਕਿਸੇ ਕਾਰਪੋਰੇਟ ਦੀ